ਪੰਜਾਬ ਸਰਕਾਰ ਦੇ ਦਿਸ਼ਾ ਨਿਰਦੇਸ਼ਾਂ ਅਤੇ ਜ਼ਿਲ੍ਹਾ ਪੁਲਿਸ ਮੁਖੀ ਸੰਦੀਪ ਮਲਿਕ ਹੋਰਾਂ ਦੀਆਂ ਹਦਾਇਤਾਂ ਅਨੁਸਾਰ Dsp Dasuya ਬਲਵਿੰਦਰ ਸਿੰਘ ਹੋਰਾਂ ਦੀ ਦੇਖ ਰੇਖ ਵਿੱਚ ਚੱਲ ਰਹੀ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਨੂੰ ਸਫਲਤਾ ਮਿਲਦੀ ਨਜ਼ਰ ਆ ਰਹੀ ਹੈ। ਤਾਜ਼ੇ ਸੂਰਤ ਹਾਲ ਬਾਰੇ ਸਾਡੇ ਸਹਿਯੋਗੀ ਪ੍ਰਵੀਨ ਮੰਗਟ ਵੱਲੋਂ Dsp Dasuya ਨਾਲ ਗੱਲ ਕੀਤੀ ਗਈ ਤਾਂ ਉਹਨਾਂ ਪੁਲਿਸ ਪ੍ਰਸ਼ਾਸਨ ਵੱਲੋਂ ਪਬਲਿਕ ਦੀ ਜਾਨ ਮਾਲ ਦੀ ਰਾਖੀ ਅਤੇ ਕਾਨੂੰਨ ਵਿਵਸਥਾ ਬਣਾਈ ਰੱਖਣ ਦੀ ਵਚਨਬੱਧਤਾ ਦੁਹਰਾਈ। ਉਹਨਾਂ ਇੱਕ ਪਾਸੇ ਜਿੱਥੇ ਨਸ਼ਾ ਤਸਕਰਾਂ ਨੂੰ ਸਖਤ ਲਹਿਜੇ ਵਿੱਚ ਚੇਤਾਵਨੀ ਦਿੱਤੀ, ਉੱਥੇ ਨਸ਼ੇ ਦੀ ਦਲਦਲ ਵਿੱਚ ਧਸੇ ਹੋਏ ਨੌਜਵਾਨਾਂ ਦੀ ਮਦਦ ਕਰਦੇ ਹੋਏ ਨਸ਼ਾ ਛੁਡਾਊ ਕੇਂਦਰਾਂ ਵਿੱਚ ਭਰਤੀ ਕਰਵਾਉਣ ਦੀ ਗੱਲ ਆਖਦਿਆਂ ਲੋਕਾਂ ਨੂੰ ਮਾੜੇ ਅਨਸਰਾਂ ਸੰਬੰਧੀ ਜਾਣਕਾਰੀ ਦਿੰਦੇ ਹੋਏ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦਾ ਹਿੱਸਾ ਬਣਨ ਦੀ ਅਪੀਲ ਕੀਤੀ। News Charda Punjab ਲਈ ਦਸੂਹਾ ਤੋਂ ਪ੍ਰਵੀਨ ਮੰਗਟ ਦੀ ਰਿਪੋਰਟ।
ਕਿ ਪੰਜਾਬ ਸਰਕਾਰ ਦਾ ਜੋ ਨਸ਼ਿਆਂ ਵਿਰੁੱਧ ਉਪਰਾਲਾ ਹੈ, ਯੁੱਧ ਨਸ਼ਿਆਂ ਵਿਰੁੱਧ ਆਰੰਭ ਕੀਤਾ ਹੋਇਆ ਹੈ, ਮਾਨਯੋਗ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ ਅਤੇ ਐਸਪੀ ਪੀਵੇ ਸਰਦਾਰ ਮੇਜਰ ਸਿੰਘ ਦੇ ਦਿਸ਼ਾ ਨਿਰਦੇਸ਼ ਤੇ ਸਬ ਡਿਵੀਜ਼ਨ ਦਸੂਹਾ ਵਿੱਚ ਅਸੀਂ ਜੋ ਯੁੱਧ ਨਸ਼ਿਆਂ ਵਿਰੁੱਧ ਸ਼ੁਰੂ ਕੀਤਾ ਹੈ, ਜਿੱਥੇ ਪੰਜਾਬ ਸਰਕਾਰ ਨੇ ਵੀ ਨਾਲ ਨਸ਼ਾ ਮੁਕਤੀ ਯਾਤਰਾ ਆਰੰਭ ਕੀਤੀ ਹੈ। ਅਸੀਂ ਹਰ ਦਿਨ, ਹਰ ਰੋਜ਼ ਜਿਹੜਾ ਇਸ ਤੇ ਬਾਜ ਵਾਲੀ ਅੱਖ ਰੱਖ ਰਹੇ ਹਾਂ। ਨਾਲ ਹੀ ਜਨਤਾ ਨੂੰ ਇਹ ਅਪੀਲ ਕਰਦੇ ਹਾਂ, ਜੇ ਕਿਸੇ ਦਾ ਬੱਚਾ ਕੋਈ ਨਸ਼ੇ ਵਗੈਰਾ ਕਰਦਾ ਹੈ ਤਾਂ ਅਸੀਂ ਉਸ ਬੱਚੇ ਨੂੰ ਸਹੀ ਰਸਤੇ ਪਾਈਏ, ਉਸ ਨੂੰ ਨਸ਼ਾ ਰੋਕੂ ਕੇਂਦਰ ਦੇ ਵਿੱਚ, ਉਸ ਸੈਂਟਰ ਦੇ ਵਿੱਚ ਉਹਨੂੰ ਛੱਡੀਏ। ਇਹ ਅਸੀਂ ਪੂਰਾ ਯਤਨ ਕਰਾਂਗੇ, ਪੂਰਾ ਉਹਨਾਂ ਦਾ ਸਹਿਯੋਗ ਕਰਾਂਗੇ। ਅਗਰ ਕੋਈ ਵੇਚਦਾ ਹੈ, ਉਸ ਦੀ ਸਾਨੂੰ ਪੱਕੀ ਇਤਲਾਹ ਦਿੱਤੀ ਜਾਏ, ਅਸੀਂ ਉਸ ਨੂੰ ਸਲਾਖਾਂ ਪਿੱਛੇ ਸੁੱਟਾਂਗੇ। ਇਹ ਸਿੱਧੀ ਗੱਲ ਹੈ।
ਬਾਕੀ ਸਰ, ਦਸੂਹੇ ਦਾ ਬਾਕੀ ਮਾਹੌਲ ਕਿੱਦਾਂ ਦਾ ਹੈਗਾ?
ਬਾਕੀ ਜੋ ਹੈ ਸਾਡੇ ਏਰੀਏ ਦੇ ਵਿੱਚ ਬਹੁਤ ਹੀ ਵਧੀਆ ਹੈ, ਪਬਲਿਕ ਬਹੁਤ ਹੈ, ਅੱਛੀ ਹੈ। ਨਾਲ ਹੀ ਮੈਂ ਸਾਡੇ ਥੋੜ੍ਹੀ ਜਿਹੀ ਟ੍ਰੈਫਿਕ ਸਮੱਸਿਆ ਆ ਜਾਂਦੀ ਹੈ, ਕਿਉਂਕਿ ਲਾਈਟਾਂ ਹੁਣ ਹਾਈਵੇ 'ਤੇ ਲੱਗੀਆਂ ਹੋਣ ਕਰਕੇ ਉਹ ਜਿਹੜਾ ਹੈਗਾ ਉਹਦੇ ਨਾਲ ਥੋੜ੍ਹੀ ਜਿਹੀ ਪ੍ਰੋਬਲਮ ਆ ਜਾਂਦੀ ਕਿਸੇ ਵੇਲੇ ਟ੍ਰੈਫਿਕ ਦੇ ਵਿੱਚ, ਪਰ ਅਸੀਂ ਫਿਰ ਵੀ ਉਹਦੇ ਸੰਬੰਧ ਵਿੱਚ ਸਪੈਸ਼ਲ ਜਿਹੜੀ ਹੈ ਕੰਪੇਨ ਚਲਾਈ ਹੋਈ ਹੈ। ਸਾਡੀ ਜਿਹੜੀਆਂ ਐਸਐਸਐਫ ਦੀਆਂ ਟੀਮਾਂ ਹਨ, ਉਹ ਔਨ the road 'ਤੇ ਹੈ। ਕੋਈ ਟ੍ਰੈਫਿਕ ਦੇ ਐਕਸੀਡੈਂਟ ਹੋ ਜਾਂਦਾ ਹੈ, ਉਹਨੂੰ ਯਕਦਮ ਚੱਕਦੇ ਹਾਂ।
ਕਿੱਥੇ?
ਰਾਤ ਵੇਲੇ ਸਾਡੀ ਜਿਹੜੀ ਗਸ਼ਤ ਹੈ, ਉਹ ਬੜੀ ਮੁਸਤੈਦ ਹੈ। ਮੈਂ ਖੁਦ ਵੀ ਹਮੇਸ਼ਾ ਹੀ ਆਪ ਖੁਦ ਵੀ ਗਸ਼ਤ ਦੇ ਵਿੱਚ ਮਸਰੂਫ ਰਹਿੰਦਾ ਹਾਂ ਅਤੇ ਅਸੀਂ ਸਪੈਸ਼ਲ ਟੀਮਾਂ ਮਾਨਯੋਗ ਐਸਐਸਪੀ ਸਾਹਿਬ ਸੰਦੀਪ ਮਲਿਕ ਜੀ ਦੇ ਦਿਸ਼ਾ ਨਿਰਦੇਸ਼ 'ਤੇ ਏਆਰਪੀ ਟੀਮਾਂ ਮੰਗਾ ਕੇ ਅਸੀਂ ਕਾਸੋ ਪ੍ਰੋਗਰਾਮ ਜਿਹੜੇ ਆ ਏਰੀਏ ਵਿੱਚ ਕਰਦੇ ਰਹਿੰਦੇ ਹਾਂ। ਤੇ ਰਾਤ ਸਮੇਂ ਜੋ ਸਾਡੀਆਂ ਗਸ਼ਤਾਂ ਜਿਹੜੀਆਂ ਚੱਲਦੀਆਂ ਰਹਿੰਦੀਆਂ ਹਨ। ਅਤੇ ਨਾਲ ਹੀ ਮੈਂ ਇਹ ਵੀ ਬੇਨਤੀ ਕਰਦਾ ਹਾਂ ਵੀ ਪਬਲਿਕ ਨੂੰ ਵੀ ਸਾਨੂੰ ਕੋਈ ਵੀ ਤੁਹਾਨੂੰ ਭਿਣਕ ਲੱਗੇ, ਕੋਈ ਕਿਸੇ ਮਾੜੇ ਅਨਸਰ ਦੀ ਕੋਈ ਹੋਰ ਹੈ, ਉਹਦੀ ਸਾਨੂੰ ਸੱਚੀ ਇਤਲਾਹ ਜ਼ਰੂਰ ਦਿਆ ਕਰੋ।
ਸਰ, ਕੁਝ ਦਿਨਾਂ ਤੋਂ ਦੇਖਿਆ ਜਾ ਰਿਹਾ ਵੀ ਕਾਫੀ ਗਤੀਵਿਧੀਆਂ ਪੁਲਿਸ ਵੱਲੋਂ ਕੀਤੀਆਂ ਜਾ ਰਹੀਆਂ ਬਾਜ਼ਾਰ 'ਚ। ਕਾਹਦੀ ਗਤੀਵਿਧੀਆਂ ਹੈਗੀਆਂ, ਕਾਹਦੇ ਕਰਕੇ ਕੀਤੀਆਂ ਜਾ ਰਹੀਆਂ?
ਇਹ ਤਾਂ ਪਬਲਿਕ ਦੀ ਜਾਨ ਤੇ ਮਾਲ ਦੀ ਰਾਖੀ ਕਰਨਾ ਸਾਡਾ ਧਰਮ ਹੈ ਤੇ ਨਾਲ ਹੀ ਅਸੀਂ ਇਹ ਕਹਿੰਦੇ ਹਾਂ ਵੀ ਸਾਨੂੰ ਕੋਈ ਵੀ ਕਿਸੇ ਪ੍ਰਕਾਰ ਦੀ ਕੋਈ ਲਵਾਰਸ ਵਸਤੂ ਮਿਲੇ ਜਾਂ ਕੋਈ ਹੋਰ ਚੀਜ਼ ਮਿਲੇ ਜਾਂ ਕੋਈ ਮਾੜਾ ਅਨਸਰ ਘੁੰਮਦਾ ਪਾਇਆ ਜਾਵੇ, ਉਹਦੀ ਜ਼ਰੂਰ ਇਤਲਾਹ ਜਿਹੜੀ ਹੈ ਪੁਲਿਸ ਸਟੇਸ਼ਨ ਦਿੱਤੀ ਜਾਵੇ, ਸਾਨੂੰ ਦਿੱਤੀ ਜਾਵੇ।